Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਅਸੀਂ ਤੁਹਾਨੂੰ ਨਵੀਆਂ-ਨਵੀਆਂ ਆਉਂਦੀਆਂ ਸਰਕਾਰੀ ਨੌਕਰੀਆਂ ਬਾਰੇ ਦੱਸਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਦੇ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ Indian Navy SSR Medical Assistant online form 2025 ਦੇ ਬਾਰੇ, ਜਿਹੜੀ ਕਿ ਪੋਸਟ 21 ਮਾਰਚ 2025 ਨੂੰ ਰਿਲੀਜ਼ਡ ਹੋਈ ਸੀ। ਇਸ ਵਿੱਚ ਜੋ ਕੁੱਲ ਵੈਕੰਸੀਆਂ ਨੇ, ਹਜੇ ਤੱਕ ਮੈਂਸ਼ਨ ਨਹੀਂ ਹੋਈਆਂ ਕਿ ਕੁੱਲ ਕਿੰਨੀਆਂ ਇਸ ਵਿੱਚ ਭਰਤੀਆਂ ਆਊਟ ਹੋਈਆਂ ਨੇ, ਪਰ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ 10ਵੀਂ ਤੇ 12ਵੀਂ ਪਾਸ ਹੋਣਾ ਜ਼ਰੂਰੀ ਆ। ਇਸ ਤੋਂ ਬਿਨਾਂ ਗੱਲ ਕਰ ਲਈਏ ਇਹਦੀ ਇੰਪੋਰਟੈਂਟ ਡੇਟ ਸੀ ਤਾਂ 29 ਮਾਰਚ ਤੋਂ ਇਹ ਫਾਰਮ ਅਪਲਾਈ ਹੋਣੇ ਸਟਾਰਟ ਨੇ ਤੇ ਲਾਸਟ ਡੇਟ 10 ਅਪ੍ਰੈਲ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਫੀਸ ਦੀ ਗੱਲ ਕਰ ਲਈਏ ਤਾਂ ਜਨਰਲ, OBC ਤੇ EWS candidates ਲਈ 550 ਪਲੱਸ 18% GST ਦੀ ਫੀਸ ਆ ਤੇ SC ਤੇ ST caste ਨੂੰ ਕੋਈ ਵੀ ਫੀਸ ਇਸ ਵਿੱਚ ਨਹੀਂ ਰੱਖੀ ਗਈ ਆ। Indian Navy SSR Medical Assistant ਦੀ ਏਜ ਦੀ ਗੱਲ ਕਰ ਲਈਏ ਤਾਂ ਤੁਹਾਡਾ ਜੋ ਜਨਮ ਆ, 1 ਸਤੰਬਰ 2004 ਤੋਂ ਲੈ ਕੇ 29 ਫਰਵਰੀ 2008 ਦੇ ਵਿੱਚ ਵਿੱਚ ਹੋਣਾ ਚਾਹੀਦਾ SSR medical ਦੇ ਲਈ 25 ਸੈਸ਼ਨ ਤੇ 26 ਸੈਸ਼ਨ ਦੇ ਲਈ 1 ਜੁਲਾਈ 2005 ਤੋਂ ਲੈ ਕੇ 31 ਦਸੰਬਰ 2008 ਦੇ ਵਿੱਚ ਵਿੱਚ ਹੋਣਾ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋ। ਪੇ ਸਕੇਲ ਦੀ ਗੱਲ ਕਰ ਲਈਏ ਤਾਂ 14,600 ਪਰ ਮੰਥ ਤੁਹਾਨੂੰ ਇਸ ਵਿੱਚ ਪੇ ਸਕੇਲ ਦਿੱਤੀ ਜਾਊਗੀ ਤੇ ਟ੍ਰੇਨਿੰਗ ਤੋਂ ਬਾਅਦ, ਜੋ ਕਿ ਲੈਵਲ 3 ਦੀ ਟ੍ਰੇਨਿੰਗ ਹੋਊਗੀ, 21,700 ਤੋਂ ਲੈ ਕੇ 68,100 ਤੱਕ ਤੁਹਾਡੀ ਇਹ ਪੇ ਸਕੇਲ ਹੋ ਸਕਦੀ ਆ, ਪਲੱਸ ਤੁਹਾਨੂੰ MSP 5200 ਰੁਪਏ ਦਾ ਅਲੱਗ ਤੋਂ ਦਿੱਤਾ ਇਸ ਵਿੱਚ ਜਾਊਗਾ। ਵੈਕੰਸੀ ਦੀ ਗੱਲ ਕਰ ਲਈਏ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਕਿ ਇਸ ਵਿੱਚ SSR medical assistant ਦੀ ਵੈਕੰਸੀ ਆਊਟ ਹੋਈ ਆ। ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਸੋ ਜਿਨ੍ਹਾਂ ਨੇ ਵੀ ਪੋਸਟ ਅਪਲਾਈ ਕਰਨੀ ਹੋਵੇ, ਆਪਣੀ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਨੇ। ਤੁਸੀਂ ਸਾਡੇ ਕੋਲੋਂ ਘਰ ਬੈਠੇ ਪੋਸਟ ਅਪਲਾਈ ਕਰਾਉਣ ਲਈ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜਾਂ ਖੁਦ ਵੀ ਆਪਣੀ ਪੋਸਟ ਅਪਲਾਈ ਕਰਨ ਦਾ ਕੰਮ ਸਾਡੇ ਕੋਲੋਂ ਸਿੱਖ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣ ਲਈ ਸਾਡੇ ਨਾਲ ਸੰਪਰਕ ਕਰੋ। ਧੰਨਵਾਦ।